ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਦਸ ਕਿਆਊ ਦੇ ਵਿੱਚ ਸਰਦਾਰ ਜੋਗਾ ਸਿੰਘ ਬਰਾੜ ਉਹਨਾਂ ਦੇ ਘਰ ਦੇ ਵਿੱਚ। ਤੇ ਦੋਸਤੋ, ਤੁਹਾਨੂੰ ਸਾਹਮਣੇ ਇਹ ਬਹੁਤ ਖੂਬਸੂਰਤ ਇੱਕ ਕੋਠੀ ਨਜ਼ਰ ਆ ਰਹੀ ਹੋਵੇਗੀ। ਤੇ ਦੋਸਤੋ, ਇਸ ਕੋਠੀ ਦੇ ਨਾਲ ਹੀ ਇਸ ਘਰ ਨੇ ਆਪਣੇ ਵਿਰਾਸਤੀ ਘਰ ਉਸ ਨੂੰ ਸੰਭਾਲਿਆ ਹੈ। ਆਪਾਂ ਤੁਹਾਡੇ ਨਾਲ ਉਸ ਦੀ ਵੀਡੀਓ ਸਾਂਝੀ ਕਰਨ ਵਾਲੇ ਹਾਂ। ਦੋਸਤੋ, ਜਿੱਥੇ ਅੱਜ ਕੱਲ੍ਹ ਨਵੀਆਂ ਕੋਠੀਆਂ ਪੈਂਦੀਆਂ ਨੇ ਜਾਂ ਸ਼ੁਰੂ ਤੋਂ ਹੀ ਇਹ ਤਾਂ ਚੱਲਦਾ ਆਇਆ ਕਿ ਜਿਹੜੀ ਪੁਰਾਣਿਆਂ ਦੀ ਥਾਂ ਹੈ ਉਹ ਨਵਿਆਂ ਨੇ ਲੈ ਲੈਣੀ ਆ, ਪਰ ਇਸ ਪਰਿਵਾਰ ਨੇ ਜਿਹੜਾ ਕੁਝ ਵੱਖਰਾ ਕੀਤਾ ਹੈ ਦੋਸਤੋ, ਇਹ ਉੱਨੀ ਸੌ ਛਿਆਸੀ ਵੇਲੇ ਦਾ ਬਣਿਆ ਹੋਇਆ ਪਰਿਵਾਰ ਦਾ ਜਿਹੜਾ ਪੁਰਾਣਾ ਜੱਦੀ ਘਰ ਆ। ਬੇਸ਼ੱਕ ਇਹਨਾਂ ਨੇ ਨਵੀਂ ਕੋਠੀ ਪਾ ਲਈ, ਪਰ ਜਿਹੜੀ ਆਪਣੀ ਬਜ਼ੁਰਗਾਂ ਦੀ ਵਿਰਾਸਤ ਆ ਉਸ ਨੂੰ ਬਿਲਕੁਲ ਉਸੇ ਤਰੀਕੇ ਦੇ ਨਾਲ ਰਹਿਣ ਦਿੱਤਾ, ਉਸ ਨੂੰ ਉਸੇ ਤਰੀਕੇ ਦੇ ਨਾਲ ਸਾਂਭਿਆ ਹੋਇਆ ਹੈ। ਇਹ ਦੋਸਤੋ ਉੱਨੀ ਸੌ ਛਿਆਸੀ ਵੇਲੇ ਦਾ ਜਿਹੜਾ ਤੁਹਾਨੂੰ ਘਰ ਦਿਖਾ ਰਹੇ ਹਾਂ, ਇਹ ਸਰਦਾਰ ਜੋਗਾ ਸਿੰਘ ਬਰਾੜ ਉਹਨਾਂ ਨੇ ਬਣਵਾਇਆ ਸੀ। ਤੇ ਦੋਸਤੋ, ਸਰਦਾਰ ਜੋਗਾ ਸਿੰਘ ਜੀ ਬਰਾੜ ਉਹਨਾਂ ਦੇ ਅੱਗੇ ਤਿੰਨ ਪੁੱਤਰ ਸਨ ਤੇ ਇਹ ਸਾਂਝਾ ਘਰ ਸੀ ਕਿਸੇ ਸਮੇਂ ਤਿੰਨਾਂ ਪਰਿਵਾਰਾਂ ਦਾ। ਉਸ ਤੋਂ ਬਾਅਦ ਹੁਣ ਤਿੰਨਾਂ ਪਰਿਵਾਰਾਂ ਨੇ ਜਿਹੜੇ ਆਪੋ ਆਪਣੇ ਵੱਖੋ ਵੱਖਰੀਆਂ ਕੋਠੀਆਂ ਪਾ ਲਈਆਂ, ਪਰ ਜਿਹੜੀ ਇਹ ਬਜ਼ੁਰਗਾਂ ਦੀ ਵਿਰਾਸਤ ਸੀ, ਇਸ ਵਿਰਾਸਤ ਨੂੰ ਉਵੇਂ ਦਾ ਉਵੇਂ ਹੀ ਰਹਿਣ ਦਿੱਤਾ। ਇਹ ਸਾਹਮਣੇ ਦੋਸਤੋ ਜਿਹੜੀ ਤੁਸੀਂ ਰਸੋਈ ਦੇਖ ਰਹੇ ਹੋ, ਇਹ ਨਾਲ ਚੌਂਕਾ ਬਣਿਆ ਹੋਇਆ। ਇਹ ਅੰਦਰਲੇ ਪਾਸੇ ਤੋਂ ਤੁਹਾਨੂੰ ਰਸੋਈ ਦਿਖਾ ਰਹੇ ਹਾਂ ਤੇ ਬਾਹਰ ਚੌਂਕਾ ਤੇ ਅੱਗੇ ਇਹ ਵਿਹੜਾ ਬਣਿਆ ਹੋਇਆ। ਇਸ ਦੀ ਵੀ ਦੋਸਤੋ ਜਿਹੜੀ ਕਲਾਕਾਰੀ ਕੀਤੀ ਆ, ਬਹੁਤ ਖੂਬਸੂਰਤ ਡਿਜ਼ਾਈਨ ਆ ਇਸ ਘਰ ਦਾ। ਇਹ ਖੁੱਲ੍ਹੇ ਵਿਹੜੇ ਦੇ ਵਿੱਚ ਕਦੇ ਪਰਿਵਾਰ ਸੀ ਜਦੋਂ ਰਲ ਕੇ ਬੈਠਦਾ ਸੀ। ਇਹ ਆਪਾਂ ਤੁਹਾਨੂੰ ਅੰਦਰਲੇ ਪਾਸੇ ਦਿਖਾਉਣੇ ਆ। ਇਹ ਕਮਰਿਆਂ ਦੇ ਅੱਗੇ ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਲੋਕ ਬਰਾਂਡੇ ਪਾਉਂਦੇ ਸੀ, ਇਹ ਬਰਾਂਡਾ ਹੈ ਤੇ ਜਿਹੜੀ ਇਸ ਦੀ ਛੱਤ ਆ ਉਹ ਡਾਟ ਵਾਲੀ ਛੱਤ ਆ। ਇਹ ਪਿਛਲੇ ਪਾਸੇ ਤੇ ਦੋਸਤੋ ਜਿਹੜੇ ਕਮਰੇ ਆ, ਤੁਹਾਨੂੰ ਕਮਰੇ ਵੀ ਅੰਦਰਲੇ ਪਾਸੇ ਤੋਂ ਦਿਖਾਵਾਂਗੇ। ਇਸ ਘਰ ਨੂੰ ਵੀ ਦੇਖ ਕੇ ਬਿਲਕੁਲ ਇਵੇਂ ਲੱਗਦਾ ਕਿ ਜਿਵੇਂ ਇਹ ਵੀ ਹੁਣ ਹੀ ਤਿਆਰ ਕੀਤਾ ਹੋਵੇ। ਇਹ ਹੁੰਦਾ ਹੈ ਦੋਸਤੋ ਕਿ ਆਪਾਂ ਨੂੰ ਕਿਸੇ ਚੀਜ਼ ਦੇ ਨਾਲ ਕਿੰਨਾ ਲਗਾਵ ਆ, ਕਿੰਨਾ ਪਿਆਰ ਆ। ਸਰਦਾਰ ਮਨਜਿੰਦਰ ਸਿੰਘ ਜੀ ਬਰਾੜ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੇ ਪੁਰਾਣੇ ਬਜ਼ੁਰਗਾਂ ਦੀ ਵਿਰਾਸਤ ਦੇ ਨਾਲ ਬਹੁਤ ਪਿਆਰ ਆ ਤੇ ਇਸੇ ਕਰਕੇ ਉਹਨਾਂ ਨੇ ਪੁਰਾਣਾ ਘਰ ਢਾਉਣ ਦੀ ਬਜਾਏ ਨਵੀਂ ਥਾਂ 'ਤੇ ਆਪਣੀ ਕੋਠੀ ਪਾਈ ਤੇ ਇਸ ਜਿਹੜਾ ਆਪਣੇ ਬਜ਼ੁਰਗਾਂ ਦਾ ਘਰ ਸੀ ਉਸ ਨੂੰ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਸਾਂਭ ਲਿਆ। ਇਹ ਦੋਸਤੋ ਪੁਰਾਣੇ ਕਮਰੇ ਆ। ਜਿਸ ਤਰ੍ਹਾਂ ਪਹਿਲਾਂ ਲੋਕ ਜਿਹੜੇ ਕਮਰੇ ਪਾਉਂਦੇ ਸੀ ਉਹ ਗਾਡਰਾਂ ਦੇ ਹਿਸਾਬ ਨਾਲ ਹੁੰਦੇ ਸੀ, ਦੋ ਗਾਡਰਾਂ 'ਤੇ, ਤਿੰਨ ਗਾਡਰਾਂ 'ਤੇ। ਹੁਣ ਸਕੁਏਅਰ ਫੁੱਟ ਦੇ ਹਿਸਾਬ ਨਾਲ ਜਿਹੜੇ ਕਮਰੇ ਜਾਂ ਕੋਠੀਆਂ ਉਹ ਪੈਂਦੀਆਂ ਨੇ। ਇਸ ਦੀ ਜਿਹੜੀ ਥੱਲੇ ਫਰਸ਼ ਆ, ਉਹ ਵੀ ਦੋਸਤੋ ਉਸੇ ਸਮੇਂ ਦੀ ਪੁਰਾਣੀ ਫਰਸ਼ ਆ ਤੇ ਇਸ ਦੇ ਕਮਰੇ ਸਾਫ ਸੁਥਰੇ, ਸਾਹਮਣੇ ਛਪੀਲਾਂ। ਹੁਣ ਤਾਂ ਛਪੀਲਾਂ ਦਾ ਰਿਵਾਜ ਵੀ ਚਲਾ ਗਿਆ, ਕੱਪਬੋਰਡ ਬਣਨ ਲੱਗ ਗਏ, ਪਰ ਪਹਿਲੇ ਸਮਿਆਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਘਰ ਦੇ ਵਿੱਚ ਬਣਦੀਆਂ ਸੀ। ਇਹ ਇਸ ਘਰ ਦਾ ਜਿਹੜਾ ਅੱਗੇ ਖੁੱਲ੍ਹਾ ਡੁੱਲਾ ਵਿਹੜਾ ਤੇ ਇਹ ਬਰਾਂਡਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਦੋਸਤੋ, ਇਦਾਂ ਦੀਆਂ ਜਿਹੜੀਆਂ ਪੁਰਾਣੇ ਘਰ ਨੇ, ਉਹਨਾਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸਕੂਨ ਆ ਉਹ ਮਿਲਦਾ ਹੈ। ਇਹ ਪੇਟੀਆਂ, ਇਸ ਦੇ ਅੰਦਰ ਵੀ ਜਿਸ ਤਰ੍ਹਾਂ ਦੋਸਤੋ ਇਹ ਸਾਹਮਣੇ ਛਪੀਲਾਂ ਬਣੀਆਂ ਹੋਈਆਂ ਨੇ ਤੇ ਇਹ ਪੁਰਾਣਾ ਸੰਦੂਕ ਆ, ਇਹ ਵੀ ਉਸੇ ਸਮੇਂ ਦਾ ਦੱਸਦੇ ਆ ਕਿ ਬਜ਼ੁਰਗਾਂ ਦੀ ਵਿਰਾਸਤੀ ਹੈ। ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਰਿਵਾਰ ਨੇ ਸਾਂਭੀਆਂ ਹੋਈਆਂ ਨੇ। ਤਾਂ ਦੋਸਤੋ, ਇਦਾਂ ਦੇ ਜਿਹੜੇ ਪੁਰਾਣੇ ਘਰ ਨੇ ਜਿਨ੍ਹਾਂ ਦੀ ਸਾਂਭ ਸੰਭਾਲ ਹੋ ਰਹੀ ਆ, ਉਹ ਕਿਤੇ ਕਿਤੇ ਵੇਖਣ ਨੂੰ ਦਿਖਦੇ ਆ। ਇਹ ਵੀ ਦੋਸਤੋ ਤੁਹਾਨੂੰ ਜਿਹੜਾ ਸੰਦੂਕ ਦਿਖਾ ਰਹੇ ਆ, ਇਹ ਪੁਰਾਣਾ ਸੰਦੂਕ ਆ। ਇਸ ਪਰਿਵਾਰ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਪੁੱਚੋ ਤੇ ਪੁੱਚੋ ਤੋਂ ਬਾਅਦ ਲਹਿੰਦੇ ਪੰਜਾਬ ਦਾ ਜਿਹੜਾ ਮੰਡੀ ਭੋਲੇਵਾਲ, ਭੋਲੇਵਾਲ ਤੋਂ ਬਾਅਦ ਦਸ ਕਿਆਊ ਦੇ ਵਿੱਚ ਆ ਕੇ ਇਹ ਪਰਿਵਾਰ ਵਸਿਆ। ਤੇ ਇਹ ਜਿਹੜਾ ਸੰਦੂਕ ਤੁਸੀਂ ਦੇਖ ਰਹੇ ਹੋ, ਇਹ ਵੀ ਦੋਸਤੋ ਬਹੁਤ ਪੁਰਾਣਾ ਸੰਦੂਕ ਆ। ਇਸ ਨੂੰ ਵੀ ਪਰਿਵਾਰ ਰੰਗ ਰੋਗਨ ਕਰਕੇ ਤੇ ਇਸ ਨੂੰ ਦੁਬਾਰਾ ਫਿਰ ਉਸੇ ਤਰੀਕੇ ਦੇ ਨਾਲ ਤਿਆਰ ਕਰ ਰਿਹਾ ਹੈ। ਦੋਸਤੋ, ਤੁਹਾਨੂੰ ਸਾਡੀ ਇਹ ਜਿਹੜੀ ਵੀਡੀਓ ਜੇਕਰ ਚੰਗੀ ਲੱਗੀ, ਇਸ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਜੇ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਸੁਨੇਹਾ ਪਹੁੰਚ ਸਕੇ ਕਿ ਆਪਾਂ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਕਿਸ ਤਰੀਕੇ ਦੇ ਨਾਲ ਸਾਂਭ ਸਕਦੇ ਹਾਂ। ਤੇ ਦੋਸਤੋ, ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।